ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ, ਮੇਰੇ ਹਿੱਸੇ ਦੇ ਵੀ ਦੁੱਖ ਸਿਰਾਂ ਨਾਲ ਸਹਿੰਦਾ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਬਾਪ ਆਪਣੇ ਬੱਚਿਆਂ ਨੂੰ ਬਾਰਾਂ ਸਾਲਾਂ ਬਾਅਦ ਮਿਲਿਆ। ਦਰਅਸਲ ਪੰਜਾਂ ਕੁ ਮਹੀਨਿਆਂ ਦਾ ਜਵਾਕ ਛੱਡ ਕੇ ਚਲਿਆ ਗਿਆ ਸੀ ਇੰਗਲੈਂਡ। ਜਦ ਬਾਰਾਂ ਸਾਲਾਂ ਬਾਅਦ ਆਇਆ ਘਰ ਤਾਂ ਜਵਾਕ ਜਵਾਨ ਹੋ ਗਏ ਤੇ ਵਿਆਹੁਣ ਵਾਲੇ ਹੋ ਗਏ ਤੇ ਪਤੀ ਨੂੰ ਦੇਖ ਕੇ ਘਰ ਵਾਲੀ ਪੈਰਾਂ ਵਿੱਚ ਡਿੱਗ ਪਈ। ਬਹੁਤ ਹੀ ਭਾਵੁਕ ਪਲ। ਬਾਕੀ ਤੁਹਾਡੀ ਇਸ ਵੀਡੀਓ ਪ੍ਰਤੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ। ਦਿਨ।